ਹਾਂਜੀ ਦੋਸਤੋ, ਲਓ ਮਿਲਦੇ ਆ ਵੀਰ ਨੂੰ ਜਿਹਨੇ ਆਪਣੇ ਮੋਗੇ ਵਿੱਚ ਪਹਿਲੀ ਹੋਲਸੇਲ ਦੀ ਦੁਕਾਨ ਕੀਤੀ ਆ। ਹੋਰ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ?
ਹੋਰ ਕੀ ਹਾਲ ਚਾਲ ਨੇ?
ਠੀਕ ਹੈ ਜੀ, ਹਾਂਜੀ ਵਧੀਆ।
ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਜਿਹੜੀ ਤੁਸੀਂ ਮੋਗੇ ਵਿੱਚ ਪਹਿਲੀ ਹੋਲਸੇਲ ਦੀ ਦੁਕਾਨ ਖੋਲ੍ਹੀ ਆ ਤੇ ਤੁਸੀਂ ਇਸ ਨੂੰ ਕੰਮ ਨੂੰ ਵਧਾ ਰਹੇ ਆ। ਤੇ ਸਾਨੂੰ ਦੱਸੋ ਪਹਿਲਾਂ ਤੁਸੀਂ ਜਿਹੜਾ ਲੇਡੀਜ਼ ਸੂਟ ਆ ਉਹ ਕਿੰਨੇ ਤੋਂ ਸ਼ੁਰੂ ਕਰ ਰਹੇ ਹੋ ਤੇ ਜੈਂਟਸ ਕੁੜਤਾ ਪਜਾਮਾ ਕਿੰਨੇ ਤੋਂ ਸਟਾਰਟਿੰਗ ਹੋਊਗਾ?
ਆਪਣੇ ਕੋਲੇ ਵੀਰ ਜੀ ਲੇਡੀ ਸੂਟ 125 ਰੁਪਏ ਤੋਂ ਸ਼ੁਰੂ ਹੋ ਜਾਂਦਾ ਵਾ। 125 ਤੋਂ ਲੈ ਕੇ 150, 200, 250, 300, ਠੀਕ ਹੈ ਜੀ। ਉੱਪਰੋਂ ਕਢਾਈ ਵਾਲਾ ਸੂਟ ਸਾਡੇ ਕੋਲੋਂ ਸ਼ੁਰੂ ਹੋ ਜਾਂਦੇ ਆ 200 ਰੁਪਏ ਤੋਂ ਲੈ ਕੇ 2000 ਦੀ ਰੇਂਜ ਤੱਕ ਸੂਟ ਮਿਲ ਜਾਂਦੇ ਆ। ਜਿੱਦਾਂ ਦਾ ਤੁਸੀਂ ਮਰਜ਼ੀ ਸੂਟ ਲੈ ਸਕਦੇ ਆ, ਕਢਾਈ ਵਾਸਤੇ, ਵਿਆਹ ਸ਼ਾਦੀ ਵਾਸਤੇ, ਬਰੀਆਂ ਵਾਸਤੇ, ਹਰ ਚੀਜ਼ ਹੋਲਸੇਲ ਰੇਟ 'ਤੇ ਮਿਲੂਗੀ ਤੁਹਾਨੂੰ।
ਹੂੰ ਠੀਕ ਹੈ। ਨਹੀਂ ਤਾਂ ਬੰਦਿਆਂ ਨੂੰ ਬਹੁਤ ਦੂਰ ਦੂਰ ਤੱਕ ਜਾਣਾ ਪੈਂਦਾ, ਜਿਵੇਂ ਲੁਧਿਆਣਾ, ਅੰਮ੍ਰਿਤਸਰ।
ਕਿਤੇ ਜਾਣ ਦੀ ਲੋੜ ਨਹੀਂ ਵੀਰ ਜੀ ਤੁਹਾਨੂੰ ਹੁਣ ਬਠਿੰਡੇ, ਲੁਧਿਆਣੇ, ਅੰਮ੍ਰਿਤਸਰ, ਅੰਬਾਲੇ ਕਿਤੇ ਨਹੀਂ ਜਾਣ ਦੀ ਲੋੜ। ਹੁਣ ਤੁਹਾਨੂੰ ਮੋਗੇ ਵਿੱਚ ਹੀ ਉਹੀ ਰੇਟ 'ਤੇ, ਹੋਲਸੇਲ ਰੇਟ 'ਤੇ ਚੀਜ਼ ਮਿਲੂਗੀ। ਲੁਧਿਆਣੇ ਦੇ ਰੇਟ 'ਤੇ, ਅੰਮ੍ਰਿਤਸਰ ਰੇਟ 'ਤੇ ਚੀਜ਼ ਮਿਲੂਗੀ।
ਠੀਕ ਹੈ, ਤੁਹਾਨੂੰ ਪਹਿਲਾਂ ਹੁਣ ਕੱਪੜੇ ਦੀ ਕੁਆਲਿਟੀ ਦਿਖਾਈ ਜਾਵੇ, ਸਟਾਰਟਿੰਗ ਕਿੰਨੇ ਤੋਂ ਕਰ ਰਹੇ ਹੋ ਤੁਸੀਂ ਤੇ ਕਿੱਦਾਂ ਦਾ ਕੱਪੜਾ ਹੋਊਗਾ?
ਆਹ ਵੀਰ ਜੀ ਆਪਣੇ ਕੋਲ 125 ਰੁਪਏ ਦਾ ਸੂਟ ਹੈ ਜੀ ਇਹ।
ਠੀਕ ਹੈ, ਇਹ ਤਾਂ ਬਹੁਤ ਹੀ ਸਸਤਾ ਕੀਤਾ ਪਿਆ ਵੀਰ ਜੀ, ਇੰਨੇ ਇੰਨੇ ਦਾ ਸੂਟ, ਇੰਨੇ 'ਚ ਆਉਂਦਾ ਕੀ ਆ?
ਆਹ ਦੇਖੋ ਜੀ, ਹੋਲਸੇਲ ਰੇਟ 'ਤੇ ਮਿਲੂਗਾ ਵੀਰ ਜੀ। ਅੰਮ੍ਰਿਤਸਰ ਜਾਓਗੇ, ਲੁਧਿਆਣੇ ਜਾਓਗੇ, ਇਹੀ ਰੇਟ ਤੁਹਾਨੂੰ ਉੱਥੇ ਮਿਲਣਾ ਵਾ। ਕਿਰਾਇਆ ਤੁਹਾਡਾ ਬਚੂਗਾ, ਸਭ ਕੁਝ ਬਚੂਗਾ, ਟਰਾਂਸਪੋਰਟ ਵੀ ਖਰਚਾ ਬਚੂਗਾ ਤੁਹਾਨੂੰ।
ਠੀਕ ਹੈ ਜੀ।
ਘਰੇ ਬੈਠਿਆਂ ਨੂੰ ਮੰਗਾ ਸਕਦੇ ਤੁਸੀਂ, ਕੋਰੀਅਰ ਖਰਚਾ ਵੀ ਤੁਹਾਡਾ ਬਚੂਗਾ।
ਠੀਕ ਹੈ ਜੀ। ਲਓ ਜੀ, ਹੋਰ ਦੋਸਤੋ ਕੀ ਚਾਹੀਦਾ ਆਪਾਂ ਨੂੰ, ਘਰ ਵਿੱਚ ਤੱਕ ਸਹੂਲਤ ਮਿਲ ਰਹੀ ਹੈ ਆਪਾਂ ਨੂੰ। ਠੀਕ ਹੈ ਜੀ।
ਆਹ ਦੇਖੋ ਜੀ, ਕਢਾਈ ਵਾਲੇ ਸੂਟ ਆ ਗਏ ਸਾਡੇ ਕੋਲੇ।
ਠੀਕ ਹੈ ਜੀ।
200, 250, ਹਰ ਤਰ੍ਹਾਂ ਦੇ ਸੈੱਟ ਮਿਲ ਜਾਣਗੇ ਤੁਹਾਨੂੰ। ਚਾਰ ਚਾਰ ਰੰਗਾਂ ਦਾ ਸੈੱਟ ਹੁੰਦਾ ਇਹ, ਅਲੱਗ-ਅਲੱਗ ਰੰਗ ਹੁੰਦੇ ਚਾਰੇ।
ਠੀਕ ਹੈ ਜੀ।
ਇਹ ਤੋਂ ਉੱਪਰ ਫਿਰ ਤੁਹਾਨੂੰ ਕਢਾਈ ਵਾਲੇ ਸੂਟ ਮਿਲ ਜਾਣਗੇ। ਆਹ ਦੇਖੋ, ਲਓ ਜੀ,
ਠੀਕ ਹੈ। ਲਓ ਜੀ, ਸੂਟਾਂ ਦੇ ਤਾਂ ਬਹੁਤ ਭੰਡਾਰ ਦੇ ਭੰਡਾਰ ਖੁੱਲ੍ਹੇ ਪਏ ਨੇ।
ਇਹ ਬਹੁਤ ਸੋਹਣੇ ਆਈਟਮ ਮਿਲ ਜਾਣਗੇ। 350, 400, 275। ਆਹ ਦੇਖੋ ਜੀ, ਲਓ ਜੀ, ਹੁਣ ਤੁਹਾਨੂੰ ਵੀ ਕਿਤੇ ਜਾਣ ਦੀ ਲੋੜ ਨਹੀਂ ਵੀਰੇ, ਹੋਲਸੇਲ ਰੇਟ 'ਤੇ ਮੋਗੇ ਵਿੱਚ ਹੀ ਮਾਲ ਮਿਲੂਗਾ ਤੁਹਾਨੂੰ।
ਸਹੀ ਗੱਲ ਹੈ ਜੀ।
ਲਓ ਜੀ,
ਸੂਟਾਂ ਦਾ ਤਾਂ ਬਾਈ ਕੋਲੇ ਪੂਰਾ ਹੀ ਭੰਡਾਰ ਖੁੱਲ੍ਹਿਆ ਪਿਆ ਜੀ, ਜੋ ਚੀਜ਼ ਮਰਜ਼ੀ ਲਵੋ ਜੀ ਇੱਥੋਂ, ਕਢਾਈ ਵਾਲੇ ਜੋ ਮਰਜ਼ੀ ਸੂਟ ਲੈ ਸਕਦੇ ਇੱਥੋਂ।
ਆਹ ਦੇਖੋ ਵੀਰ ਜੀ, ਆਹ ਦੇਖੋ ਵੀਰ ਜੀ, ਸਾਰੇ ਸੂਟ ਹੀ ਸੂਟ ਆ ਜੀ।
ਇਹ ਕਿੰਨੇ ਸੂਟਾਂ ਦੀ ਪੈਕਿੰਗ ਹੁੰਦੀ ਫਿਰ?
ਵੀਰੇ ਚਾਰ ਸੂਟਾਂ ਦੀ ਵੀ ਹੁੰਦੀ ਆ, ਪੰਜ ਸੂਟਾਂ ਦੀ ਵੀ ਹੁੰਦੀ ਆ। ਰੰਗ ਡਾਰਕ ਵੀ ਮਿਲ ਜਾਂਦੇ, ਲਾਈਟ ਵੀ ਮਿਲ ਜਾਂਦੇ, ਹਰ ਤਰ੍ਹਾਂ ਰੰਗ ਮਿਲ ਜਾਂਦੇ ਆ ਜੀ।
ਠੀਕ ਹੈ ਜੀ।
ਬਾਕੀ ਪਿਓਰ ਵਗੈਰਾ ਦੇ ਸੂਟ ਵੀ ਮਿਲ ਜਾਂਦੇ ਸਾਰੇ ਤਰ੍ਹਾਂ ਦੇ, ਪਿਓਰ ਸਿਲਕ ਦੇ ਸੂਟ ਵੀ ਮਿਲ ਜਾਂਦੇ ਆ, ਕਢਾਈ ਵਾਲੇ ਸੂਟ ਜੋਰਜੱਟ ਦੇ ਸੂਟ।
ਠੀਕ ਹੈ ਜੀ। ਜੇ ਹੁਣ ਕਿਸੇ ਨੇ ਜੀ ਘਰ ਲਈ ਹੁਣ ਕਿਸੇ ਧੀ ਭੈਣ ਦਾ ਵਿਆਹ ਰੱਖਿਆ ਹੋਵੇ ਤੇ ਉਹਦੇ ਲਈ ਹੁਣ ਬਰੀ ਲੈਣ ਆਉਂਦਾ ਤੇ ਫਿਰ ਉਹਦੇ ਲਈ ਵੀ ਆਪਣਾ।
ਵਰੀ ਵਾਸਤੇ ਵੀਰੇ ਹੋਲਸੇਲ ਰੇਟ 'ਤੇ ਮਿਲੂਗਾ ਇੱਥੇ ਸੌਦਾ ਤੁਹਾਨੂੰ।
ਠੀਕ ਹੈ ਜੀ।
ਸੈੱਟ ਸੈੱਟ ਲੈਣਗੇ, ਜਿਹੜਾ 500 ਵਾਲਾ ਸੂਟ ਆ ਉਹਨਾਂ ਨੂੰ 300, 350 ਰੁਪਏ ਰੇਂਜ 'ਚ ਮਿਲ ਜਾਣੇ ਇੱਥੇ।
ਠੀਕ ਹੈ ਜੀ, ਜਿਵੇਂ ਦੇਣ ਲੈਣ ਦੇ ਵਿੱਚ ਲਾ ਦਿੰਦੇ ਆ।
ਹਾਂਜੀ, ਅੱਧੇ ਰੇਟਾਂ 'ਚ ਮਿਲੂਗਾ ਵੀਰੇ 500 ਵਾਲਾ ਸੂਟ।
ਅਤੇ ਜਿਹੜੇ ਆਪਾਂ ਬਰੀ ਨੂੰ ਵਧੀਆ ਤੋਂ ਵਧੀਆ ਸੂਟ ਲਾਉਣੇ ਆ ਆਪਣੇ ਕੋਲ ਉਹ।
ਵਧੀਆ ਸੂਟ ਜਿਹੜਾ 5000 ਵਾਲਾ ਸੂਟ ਆ, ਇੱਥੇ 2500 'ਚ ਗਰੰਟੀ ਦੇ ਕੇ ਦੇਵਾਂਗੇ ਅਸੀਂ, ਗਰੰਟੀ ਬਾਜ਼ਾਰ ਦੀ ਲਿਖ ਕੇ ਦੇਵਾਂਗੇ ਜੇ 5000 ਵਾਲਾ ਸੂਟ 2500 'ਚ ਨਾ ਮਿਲਿਆ।
ਠੀਕ ਹੈ ਜੀ। ਲਓ ਜੀ, ਤੁਹਾਨੂੰ ਫਿਰ ਕੁਆਲਿਟੀ ਦਿਖਾ ਦਿਓ ਕੱਪੜਿਆਂ ਦੀ।
ਹਾਂਜੀ, ਕੁਆਲਿਟੀ ਵੀਰ ਜੀ ਆਹ ਦਿਖਾਤੀ ਆ, ਇਹਦੇ ਉੱਤੇ ਮਹਿੰਗੀਆਂ ਰੇਂਜਾਂ ਲੈਣੀਆਂ ਉਹ ਵੀ ਮਿਲ ਜਾਣਗੀਆਂ ਤੁਹਾਨੂੰ ਸਾਰੇ ਤਰ੍ਹਾਂ ਦੀਆਂ।
ਹਾਂਜੀ, ਉਹ ਵੀ ਦਿਖਾ ਦਿੱਤੇ ਉਹ ਸਾਰਿਆਂ ਨੂੰ, ਫਿਰ ਦਰਸ਼ਕਾਂ ਨੂੰ ਪਤਾ ਲੱਗੇ।
ਇੱਦਾਂ ਚੀਜ਼ਾਂ ਮਿਲ ਸਕਦੀਆਂ ਮਹਿੰਗੀਆਂ ਚੀਜ਼ਾਂ ਜੀ। ਆਹ ਸੂਟ ਵਿਕਦਾ 1200 ਰੁਪਏ ਦਾ ਬਾਜ਼ਾਰ 'ਚ, ਅਸੀਂ ਇੱਥੇ ਦੇ ਰਹੇ ਹਾਂ 600 ਰੁਪਏ ਦਾ ਸੂਟ ਜੀ।
ਠੀਕ ਹੈ ਜੀ। ਠੀਕ ਹੈ ਜੀ। ਇਹ ਕੱਪੜਾ ਕੀ ਚੀਜ਼ ਬੋਲਦੇ ਜੀ ਕੱਪੜੇ ਨੂੰ?
ਇਹ ਪਿਓਰ ਕਰੇਪ ਦਾ ਸੂਟ ਹੁੰਦਾ ਜੀ।
ਲਓ ਜੀ, ਇਹ ਪਿਓਰ ਕਰੇਪ ਦਾ ਕੱਪੜਾ ਜੀ। ਕਿੰਨੀ ਕੁ ਰੇਂਜ ਤੱਕ ਹੋ ਜਾਂਦਾ ਤਕਰੀਬਨ ਜੀ ਇਹ?
ਇਹ 1200 ਰੁਪਏ ਦਾ ਵਿਕਦਾ ਵੀਰੇ ਬਾਜ਼ਾਰ ਦੇ ਵਿੱਚ, ਆਪਣੇ ਕੋਲ ਮਿਲੂਗਾ 600 ਰੁਪਏ ਦਾ ਸੂਟ ਇੱਥੇ।
ਠੀਕ ਹੈ ਜੀ।
ਠੀਕ ਹੈ ਜੀ।
ਲਓ ਜੀ, ਵੀਰ ਕੋਲੇ ਤਾਂ ਸਾਰੀਆਂ ਲਾਈਨਿੰਗ ਜੋ ਮਰਜ਼ੀ, ਵਾਈਟ ਚਾਂਦਨੀ ਜੋ ਮਰਜ਼ੀ ਲੈ ਸਕਦੇ ਆ ਆਪਾਂ ਇੱਥੋਂ। ਪੱਗਾਂ ਵੀ ਬਹੁਤ ਬਹੁਤ ਜ਼ਿਆਦਾ ਕਲਰ ਦੀਆਂ ਰੱਖੀਆਂ ਹੋਈਆਂ।
ਫੁੱਲ ਵੈਲ ਦੀ ਵੈਰਾਈਟੀ ਬਹੁਤ ਮਿਲੂਗੀ।
ਫੁੱਲ ਵੈਰ ਦੀ ਵੈਰਾਈਟੀ ਵੀ ਵੀਰ ਕੋਲ ਬਹੁਤ ਜ਼ਿਆਦਾ ਹੈਗੀ ਆ ਜੀ। ਲਓ ਜੀ, ਆ ਸੂਟਾਂ ਦੀ ਹੁਣ ਵੈਰਾਈਟੀ ਦਿਖਾਉਣ ਲੱਗਿਆ ਵੀਰ। ਲਓ ਜੀ।
ਪਿਓਰ ਕਰੇਪ ਦਾ ਸੂਟ ਹੈ ਜੀ।
ਠੀਕ ਹੈ ਜੀ।
ਪੂਰਾ ਹੈਂਡ ਵਰਕ ਦਾ ਕੰਮ ਹੋਇਆ ਇਹਦੇ ਉੱਪਰ, ਬਾਜੂ ਤੇ ਵੀ ਪੂਰਾ ਹੈਂਡ ਵਰਕ ਦਾ ਕੰਮ ਹੈ ਜੀ।
ਲਓ ਜੀ, ਪੂਰਾ ਹੈਂਡ ਵਰਕ ਦਾ ਕੰਮ ਆ ਜੀ ਇਹ।
ਇਸ ਤੋਂ ਬਾਅਦ ਆ ਗਿਆ ਔਰਗੰਜੇ ਦਾ ਪੀਸ ਹੈ ਜੀ, ਇਹ ਪਿਓਰ ਔਰਗੰਜਾ।
ਪਿਓਰ ਔਰਗੰਜਾ ਜੀ। ਲਓ ਜੀ, ਦੇਖ ਸਕਦੇ ਕਢਾਈ ਕਿੰਨੀ ਸੋਹਣੀ ਕੀਤੀ ਪਈ ਹੈ ਜੀ।
ਪਿਓਰ ਔਰਗੰਜੇ ਤੇ ਥ੍ਰੈਡ ਦਾ ਤੇ ਵਰਕ ਇਹਦਾ ਔਰਗਨ ਤੋਂ ਕੰਮ ਹੋਇਆ, ਵਧੀਆ ਫੈਂਸੀ ਕੰਮ ਪੂਰਾ ਬਣਿਆ ਹੋਇਆ ਜੀ।
ਠੀਕ ਹੈ ਜੀ।
ਇਹ ਵੀ ਔਰਗੰਜੇ ਦੇ ਪੀਸ ਬਣਿਆ ਹੋਇਆ ਜੀ, ਨਾਲ ਦੁਪੱਟਾ ਪਿਓਰ ਦਾ ਲੱਗਾ ਹੋਇਆ ਵਾ।
ਠੀਕ ਹੈ ਜੀ। ਅੰਦਾਜ਼ਾ ਕਿੰਨੀ ਕੁ ਰੇਂਜ ਤੱਕ ਬਣ ਜਾਂਦੇ ਆ ਜੀ ਤੁਹਾਡੇ?
ਅੰਦਾਜ਼ਾ ਮੰਨ ਲਓ 2500, 3500, 2000 ਤੋਂ ਅਲੱਗ-ਅਲੱਗ ਰੇਂਜਾਂ ਸ਼ੁਰੂ ਹੋ ਜਾਂਦੀਆਂ ਆਪਣੇ ਕੋਲ ਸਾਰੇ, 1500, 2000, 2500।
ਠੀਕ ਹੈ ਜੀ।
ਆਹ ਵੀ ਚੀਜ਼ ਔਰੇਂਜ ਰੰਗ ਦਾ ਪੀਸ ਹੈ ਜੀ, ਬਹੁਤ ਹੈਵੀ ਬਣਿਆ ਹੋਇਆ।
ਠੀਕ ਹੈ। ਠੀਕ ਆ।
ਬਾਜੂ ਤੇ ਵੀ ਵਰਕ ਆ, ਪਹੁੰਚਿਆਂ ਤੇ ਵੀ ਵਰਕ ਆ ਜੀ।
ਠੀਕ ਹੈ।
ਪੂਰਾ ਫਰੰਟ ਵੀ ਹੈਵੀ ਬਣਿਆ ਹੋਇਆ, ਚਨੂਨ ਦੀ ਚੁੰਨੀ ਨਾਲ ਕੱਢੀ ਹੋਈ ਪੂਰੀ ਹੈਵੀ।
ਲਓ ਜੀ, ਬਹੁਤ ਵਧੀਆ ਸੂਟ ਹੈ ਜੀ ਵੀਰ ਕੋਲ।
ਇਹ ਵੀ ਆਪਾਂ ਨੂੰ 2500, 3000 ਦੀ ਰੇਂਜ ਦੇ ਵਿੱਚ ਵਿੱਚ ਬਣਨਗੇ ਸੂਟ। ਪਿਓਰ ਸਿਲਕ ਦੇ ਸੂਟ ਆ ਸਾਰੇ, ਪਿਓਰ ਦਾ ਕੱਪੜਾ ਜੀ ਇਹ।
ਠੀਕ ਹੈ। ਠੀਕ ਹੈ ਜੀ।
ਇਹ ਤੋਂ ਬਾਅਦ ਆ ਪਿਓਰ ਦੀਆਂ ਕਰੇਪ ਦੀਆਂ ਸ਼ੁਰੂ ਹੋ ਜਾਂਦੀਆਂ ਆਈਟਮਾਂ, 800 ਰੁਪਈਏ, ਕੋਈ 700 ਰੁਪਈਏ ਜੀ, ਕੋਈ 900 ਰੁਪਈਏ।
ਠੀਕ। ਠੀਕ ਹੈ।
ਪੂਰੇ ਹੈਵੀ ਕੰਮ ਹੋਏ ਵੇ, ਵਧੀਆ ਕੱਪੜਾ ਲੱਗਾ ਵਾ।
ਠੀਕ ਹੈ ਜੀ।
ਚਨੂਨ ਦੀਆਂ ਚੁੰਨੀਆਂ ਹੋਣਗੀਆਂ ਨਾਲ। ਆਹ ਆਪਣਾ ਜੋਰਜੱਟ ਤੇ ਆ ਜਾਊਗਾ ਜੀ।
ਲਓ ਜੀ, ਜੋਰਜੱਟ ਵੀ ਦਿਖਾਤਾ ਵੀਰ ਨੇ।
ਜੋਰਜੱਟ ਤੇ ਆ ਗਿਆ ਜੀ। ਇਹ ਵੀ ਤੁਹਾਨੂੰ ਹੋਲਸੇਲ ਰੇਟ ਤੇ ਮਿਲਣਗੇ ਇੱਥੇ ਸਾਰੇ, ਜਿੰਨੇ ਵੀ ਵੈਰਾਈਟੀ ਹੈ।
ਠੀਕ ਹੈ।
ਲਓ ਜੀ, ਆਹ ਵੀ ਕਰੇਪ ਤੇ ਮਿਲ ਜਾਣਗੇ ਇੱਦਾਂ ਦੇ ਆਈਟਮਾਂ ਸਾਰੀਆਂ ਫੈਂਸੀ ਜੀ। ਹੋਰ
ਕਈ ਵਾਰ ਕੋਈ ਪੀਸਰ ਵਿੱਚ ਕੱਟ ਕੁੱਟ ਲੱਗਿਆ ਜਾਂਦਾ, ਉਹ ਪੀਸ ਦੀ ਫਿਰ ਵਾਪਸੀ ਹੋ ਜਾਂਦੀ ਜੀ?
ਉਹ ਵਾਪਸੀ ਹੋ ਗਈ ਵੀਰੇ, ਫੁੱਲ ਵਾਪਸੀ ਹੋ ਗਈ। ਆਹ ਵੀ ਚੀਜ਼ ਬਹੁਤ ਫੈਂਸੀ ਬਣੀ ਹੋਈ ਹੈ ਜੀ।
ਠੀਕ ਹੈ। ਠੀਕ ਹੈ ਜੀ। ਇਹ ਕਿਹੜਾ ਕੱਪੜਾ?
ਇਹ ਕੱਪੜਾ ਮਸਲੀਨ ਦੇ ਉੱਪਰ ਵੀਰ ਜੀ, ਮਸਲੀਨ, ਪਿਓਰ ਮਸਲੀਨ ਲੱਗੀ ਹੋਈ ਹੈ।
ਠੀਕ ਹੈ ਜੀ।
ਦੁਪੱਟਾ ਪੂਰਾ ਡਿਜ਼ਾਈਨਰ ਬਣਿਆ ਹੋਇਆ ਇਹਦੇ ਨਾਲ, ਬਹੁਤ ਸੋਹਣਾ ਦੁਪੱਟਾ ਵਾ।
ਠੀਕ ਹੈ ਜੀ।
ਆਹ ਵੀ ਵੀਡੀਓ ਵਾਲਾ ਪੀਸ ਆ, ਬਹੁਤ ਸੋਹਣੀ ਆਈਟਮ ਹੈ ਇਹਦੀ ਵੀ।
ਲਓ ਜੀ।
ਇਹਦਾ ਬਾਜੂ ਪਹੁੰਚੇ ਦੋਨੇ ਚੀਜ਼ਾਂ ਬਣੀਆਂ ਹੁੰਦੀਆਂ ਵੀਰ ਜੀ। ਆਹ ਚੀਜ਼ ਜੀ, ਆਹ ਦੇਖੋ, ਇਹ ਪਹੁੰਚੇ ਬਾਜੂ ਦੋਨੇ ਆਈਟਮਾਂ ਬਣੀਆਂ ਹੋਈਆਂ, ਨਾਲ ਗਲੇ ਤੇ ਵਰਕ ਆ, ਪਹੁੰਚੇ ਬਾਜੂ ਬਣੀ ਹੋਈ ਹੈ ਜੀ।
ਠੀਕ ਹੈ।
ਆਹ ਵੀ ਮਸਲੀਨ ਦੇ ਉੱਪਰ ਹੀ ਹੈ ਵੀਰ ਜੀ, ਸਾਰਾ ਮਸਲੀਨ ਦੇ ਉੱਪਰ ਬਣਿਆ ਹੋਇਆ ਇਹ ਵੀ।
ਠੀਕ ਹੈ।
ਆਹ ਕਰੇਪ ਦੇ ਉੱਪਰ ਬਣਿਆ ਹੋਇਆ ਵੀਰੇ। ਬਾਜ਼ਾਰ 'ਚ ਵਿਕਦਾ 2500 ਰੁਪਏ ਦਾ ਸੂਟ, ਇੱਥੇ ਪੈਣਾ 1000 ਰੁਪਏ ਦਾ ਸੂਟ ਇਹ ਪਿਓਰ ਕਰੇਪ ਦਾ, ਨਾਲ ਦੁਪੱਟਾ ਚਨੂਨ ਦਾ ਲੱਗਾ ਹੋਇਆ ਵਾ।
ਠੀਕ। ਠੀਕ ਹੈ।
ਬਾਕੀ ਤੁਹਾਨੂੰ ਪਲੇਨ ਆਈਟਮਾਂ, ਫੁੱਲ ਵੈਲ ਦੀਆਂ ਪੱਗਾਂ ਦੇ ਰੰਗ, ਸਾਰੀ ਵੈਰਾਈਟੀ ਇਹ ਵੀ ਹੋਲਸੇਲ ਤੇ ਮਿਲੂਗੀ। ਕਟਿੰਗ ਕਰਕੇ ਵੀ ਮਾਲ ਮਿਲ ਜੂਗਾ ਇਹ। ਜ਼ਰੂਰੀ ਨਹੀਂ ਤੁਸੀਂ ਥਾਣ ਬੰਦ ਲੈਣਾ 50 ਮੀਟਰ ਦਾ, ਤੁਸੀਂ 20 ਮੀਟਰ ਵੀ ਕਟਵਾ ਸਕਦੇ ਹੋ।
ਠੀਕ ਹੈ।
ਜਿੰਨੀ ਲੋੜ ਆ ਤੁਸੀਂ ਕਟਿੰਗ ਕਰਾ ਕੇ ਮਾਲ ਲੈ ਸਕਦੇ ਆ।
ਠੀਕ ਹੈ।
ਬਾਕੀ ਉਸ ਤੋਂ ਇਲਾਵਾ ਆਪਣੇ ਕੋਲ plain crepe, pure crepe, ਜਾਮ ਸਿਲਕ, ਗ੍ਰੇਸ ਕਾਟਨ, ਇਹ ਵੀ ਵੈਰਾਈਟੀ ਮਿਲ ਜਾਊਗੀ।
ਠੀਕ ਹੈ ਜੀ।
ਕੁੜਤੇ ਪਜਾਮੇ ਵੀ ਹਰ ਤਰ੍ਹਾਂ ਦੇ ਮਿਲ ਜਾਣਗੇ ਵੈਰਾਈਟੀ ਆਪਣੇ ਕੋਲੇ। 200 ਰੁਪਏ ਤੋਂ ਸ਼ੁਰੂ ਹੋ ਜਾਂਦਾ, 225, 30, 250, 300, ਸਾਰੀ ਵੈਰਾਈਟੀ ਮਿਲ ਸਕਦੀ ਹੈ ਤੁਹਾਨੂੰ।
ਠੀਕ ਹੈ। ਠੀਕ ਹੈ ਜੀ।
ਠੀਕ ਹੈ ਵੀਰ ਜੀ।
ਲਓ ਜੀ, ਵੀਰ ਕੋਲ ਵੈਰਾਈਟੀ ਬਹੁਤ ਜ਼ਿਆਦਾ ਹੀ ਆ ਤੇ ਆਪਾਂ ਨੂੰ ਸਾਰੇ ਸੂਟਾਂ ਬਾਰੇ ਉਹਨੇ ਦੱਸਦਾ ਤੇ ਹਰ ਕੰਪਨੀ ਬਾਰੇ ਦੱਸਦਾ, ਆਹ ਕੱਪੜੇ ਦੀ ਵੈਰਾਈਟੀ ਆ, ਆਹ ਕੱਪੜੇ ਦੀ ਵੈਰਾਈਟੀ ਆ। ਵੀਰ ਜੀ, ਤੁਹਾਨੂੰ ਮਿਲ ਕੇ ਬਹੁਤ ਵਧੀਆ ਲੱਗਿਆ। ਹੁਣ ਤੁਸੀਂ ਆਪਣੀ ਲੋਕੇਸ਼ਨ ਦੱਸ ਦਿਓ, ਆਪਾਂ ਕਿਹੜੀ ਜਗ੍ਹਾ 'ਤੇ ਖੜ੍ਹੇ ਮੋਗੇ 'ਤੇ?
ਆਪਣੀ ਲੋਕੇਸ਼ਨ ਹੈਗੀ ਵੀਰ ਜੀ ਬੇਦੀ ਨਗਰ ਸਟੇਡੀਅਮ ਦੀ ਬੈਕ ਸਾਈਡ, 6 ਨੰਬਰ ਗਲੀ ਦੇ ਸਾਹਮਣੇ, ਗੋਦੇ ਵਾਲੇ ਦੇ ਨੇੜੇ।
ਠੀਕ ਆ। ਲਓ ਜੀ, ਇਹ
ਸ਼ਰਮਾ ਫੈਸ਼ਨ, ਬੇਦੀ ਨਗਰ, ਮੋਗਾ।
ਤੇ ਇਹ ਵੀਰ ਦਾ ਨੰਬਰ ਤੁਸੀਂ ਹੁਣ ਸੁਣ ਲਿਆ, ਲੋਕੇਸ਼ਨ ਤੁਹਾਨੂੰ ਪਤਾ ਲੱਗ ਚੁੱਕੀ। ਵੀਰ ਨੂੰ ਵੱਧ ਤੋਂ ਵੱਧ ਤੁਸੀਂ ਮੌਕਾ ਦੇਵੋ, ਇੱਕ ਵਾਰੀ ਆਉਣ ਦੀ ਖੇਚਲ ਕਰੋ, ਤੁਸੀਂ ਨਿਰਾਸ਼ ਨਹੀਂ ਜਾਵੋਗੇ। ਤੁਹਾਨੂੰ ਹਰ ਤਰ੍ਹਾਂ ਦੀ ਕੁਆਲਿਟੀ ਮਿਲੂਗੀ, ਇਹ ਨਹੀਂ ਹੈਗਾ ਕਿ ਨਾ ਮਿਲੇ, ਹਰ ਇੱਕ ਚੀਜ਼ ਮਿਲੂਗੀ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।